ਸੰਭਾਲਿਆ ਜਾਵੇ, ਠੀਕ ਹੈ ਨਾ? ਇਹ ਤਾਂ ਮੋਚਰ ਜਿਹਾ ਕਰ ਦਿੰਦੇ ਤੇ ਚੂੜੀ ਟਾਈਟ ਬਸ।
ਤੂੰ ਤਾਂ ਯਕਦਮ ਫਿਰ ਸਾਰੇ ਕਬਜ਼ੇ ਲਾ ਦੇਣਾ
ਨਹੀਂ ਜੀ, ਛੱਡੋ ਤੁਸੀਂ, ਤੁਲੀਵੇਗੀ ਤੇ ਚੁਕੀਵੇਗੀ।
ਉਹ ਯਾਰ ਹਲੇ ਕਾਹਦੇ ਤਾਂ ਲਿਖੇ ਜੀ ਚਾਚਾ, ਤੂੰ ਤਾਂ ਹੁਣ ਇੱਕ ਵਾਰੀ 4x4 ਹੀ ਲਾ ਲਿਆ, ਕੱਢਦਾ ਹੀ ਨਹੀਂ, ਕਮਾਲ ਹੋ ਗਈ। ਕਿੰਨੀ ਗੱਲ ਲਿਖੀ ਜੀ ਆਪਣੀ ਲਿਖੀ ਜੀ।
ਉਹ 4x4 ਕੱਟ।
ਗੱਲ ਸੁਣ ਲੈ ਵੀਰੇ, ਇੱਕ ਗੱਲ ਸੁਣ ਲੈ,
ਹਾਂਜੀ
ਨਹੀਂ, ਫਿਰ ਗੱਲ ਵੀ ਸੁਣੋ ਨਾ ਮਾੜੀ। ਹੁਣ ਸਰਕਾਰ ਦੀ
ਗੱਲ ਸੁਣ ਲਓ।
ਹਾਂਜੀ, ਦੱਸੋ ਜੀ।
ਮਜਬੂਰੀ ਕਿਵੇਂ ਚੱਕ ਲੈਣਗੇ, ਦੱਸੋ ਵੀ?
ਹਾਂਜੀ,
ਮੋਇਸਚਰ ਤਾਂ ਆਪੇ ਹੀ ਘਟਾਉਣਾ, ਕਿਸੇ ਨੇ ਥੋੜੀ ਘਟਾਉਣਾ।
ਮੋਚਰ ਸਹੀ ਹੈ ਜੀ।
ਕਿਵੇਂ ਸਹੀ ਹੈ, ਦੱਸੋ ਪਹਿਲਾਂ, ਕਿੰਨੇ ਦੇ ਚੱਕਦੇ ਹੋ?
ਹਾਂਜੀ,
ਉਹ ਤਾਂ ਨਹੀਂ ਵੀਰ, ਪਤਾ ਕੀ ਹੈ, ਉਹ ਮਸ਼ੀਨ ਲਾਉਣੇ ਆ, ਜੇ ਤੇਰੀ ਢੇਰੀ ਪਈ ਆ, ਹੁਣੇ ਤਸੱਲੀ ਕਰਾ ਦਿੰਨੇ ਤੇਰੀ ਲਾ ਕੇ।
ਹਾਂਜੀ,
ਨਾ ਆਪਾਂ ਇਹਦੀ ਤਸੱਲੀ ਕਰ ਰਹੇ ਨੇ
ਆਪਾਂ 13 ਵਾਲੀ ਵੀ ਗੱਲ ਲਿਖੀ ਹੈ ਕਿ 12 ਦਾ ਪਿਆ ਮੋਚਰ
ਤੇਰਾ ਜੀ ਦੱਸੋ ਜਿੰਨੀ ਦੇਰ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਓਨਾ ਹੀ ਆਉਂਦਾ ਪਿਆ ਜੀ।
ਫਿਰ ਮੈਨੂੰ ਇੱਕ ਗੱਲ ਦੱਸੋ, ਫਿਰ ਇਹਨਾਂ ਦਾ ਵੀ ਕੀ ਕਸੂਰ ਹੈ?
ਬੋਰੀਆਂ ਦੇ ਵਿੱਚ ਮਾਲ ਪਊਗਾ ਜੇ ਮੋਚਰ ਘਟੂਗਾ, ਵਰਨਾ ਨਹੀਂ ਘਟਣਾ।
ਮਸ਼ੀਨਾਂ ਬਦਲ ਦਿਓ।
ਵੱਧ ਪਈ ਚੀਜ਼
ਇੱਕ ਮਿੰਟ, ਨਹੀਂ ਸੁਣਿਆ, ਮੈਂ ਜ਼ਿਮੀਂਦਾਰ ਦੇ ਮੁੰਡਾ, ਮੈਂ ਕਿਹੜਾ ਬਾਹਰੋਂ ਕੋਈ ਸੇਠਾਂ ਦੇ ਮੁੰਡਾ ਜਿਹੜਾ ਬਾਜ਼ਾਰ 'ਚ ਕਿਤੇ ਗਿਆ ਹੀ ਨਹੀਂ ਮੰਡੀ 'ਚ। ਇੱਕ ਮਿੰਟ, ਨਹੀਂ, ਇੱਕ ਮਿੰਟ ਖੜੋ, ਇੱਕ ਮਿੰਟ ਦੱਸੋ ਜੀ ਤੁਸੀਂ ਆੜ੍ਹਤੀਏ ਬੋਰੀਆਂ 'ਚ ਪਾ ਕੇ ਛੇਤੀ ਘਟੂਗਾ ਕਿ ਸੁੱਕਾ ਘਟੂਗਾ?
ਤੁਸੀਂ ਜ਼ਿਮੀਦਾਰ ਦੇ ਮੁੰਡੇ ਨੇ, ਅਸੀਂ ਜ਼ਿਮੀਦਾਰ ਆ ਕਿ ਚਮਾਰਾਂ ਦੇ ਮੁੰਡੇ ਆ ਜੀ।
ਚਲੋ ਮੈਨੂੰ ਇਹ ਦੱਸਿਆ ਹੈਂ, ਉਹਦਾ ਜ਼ਿੰਮੇਵਾਰ ਕੌਣ ਹੈ?
ਉਹ ਵਜਨ ਵੀ ਘਟੇ।
ਫਿਰ ਆੜ੍ਹਤੀ ਹੈ, ਫਿਰ ਇਹਨਾਂ ਰੌਲਾ ਪਾਉਣਾ ਬਾਅਦ ਜਦੋਂ ਇਹਨਾਂ ਨੂੰ ਸਭ ਪੈ ਗਈ ਦੂਜੀ ਬਰਾਬਰ ਜ਼ਿੰਮੇਵਾਰ ਆ।
ਫਸਲ ਵੇਖੋ ਤਾਂ ਸੀਦਾ,
ਆਪਾਂ ਥੋੜਾ ਜਿਹਾ ਵੀ ਕੰਟਰੋਲ ਕਰੀਏ,
ਹਾਂ,
ਕੋਈ ਫਸਲ ਤਾਂ ਵੇਖੋ ਨਾ ਸਾਡੀ।
ਮੌਸਮ ਸਾਰਿਆਂ ਦੇ ਹੀ ਠੰਡਾ ਹੋਣਾ, ਨਾ ਕਰੀਏ ਆਪਾਂ। ਹੁਣ ਮੌਸਮ
ਨਾਲੇ
ਇਹ ਨਹੀਂ ਜੀ, ਐਵੇਂ ਬਸ ਫਿਰ ਤੁਸੀਂ
ਨੂੰ ਰੱਬ ਨਾਲ ਥੋੜੀ ਲੜ ਲਾਂਗੇ ਆਪਾਂ।
ਮੌਸਮ ਠੰਡਾ ਏ, ਕਣਕਾਂ ਦੇ ਝਾੜ 60-60 ਮਣ ਸ਼ੁਕਰ ਮਨਾਓ। ਜੇ ਵੀ ਉਹ ਕਿਤੇ ਲੋ ਪੈ ਜਾਂਦੀ, 40-40 ਮਣ ਦੇ ਝਾੜ ਆ ਜਾਣੇ ਸੀ, ਫਿਰ ਵੀ ਤਾਂ ਮਨ ਨੂੰ
ਉਹ ਕੋਈ ਰੌਲਾ
ਤੁਸੀਂ ਫਿਰ ਲੋਹੀ ਪਾ
ਤਸੱਲੀ ਹੁੰਦੀ ਸੀ।
ਨਹੀਂ ਵੀਰੇ,
ਦਿੰਦੇ ਜੀ, ਫਿਰ
ਹੈਂ?
ਉਹ ਕੋਈ ਰੌਲਾ ਨਹੀਂ।
ਟਾਈਮ ਤੁਸੀਂ ਲੋਹੀ ਪਾ ਦਿੰਦੇ, ਫਿਰ ਆਪੇ ਜ਼ਿਮੀਦਾਰ ਬਾਹਰ।
ਨਹੀਂ, ਮੈਂ ਕਹਿੰਦਾ ਉਹ ਬੰਦੇ ਨੂੰ ਹਾਂ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਇਹਨਾਂ ਨੂੰ ਬੜਾ ਮਾੜੀ
ਹੋਰ ਜੀ ਕੰਬੋਜ ਸਾਹਿਬ
ਕਿਹੜੀ
ਜੀ। ਸਤਿ ਸ਼੍ਰੀ ਅਕਾਲ ਜੀ।
ਇਹ ਵੱਡੀ ਹੈ ਜੀ ਵਿਸਾਖੀ ਵਾਲੇ ਦਿਨ।
ਕਿੰਨੇ ਦਿਨ ਹੋ ਗਏ?
13 ਤਰੀਕ।
ਆ ਲਓ ਇੱਕ ਮਾੜਾ ਜਿਹਾ, ਮਾੜਾ ਪਾਸੇ ਕਰਨਾ ਜਿੱਥੇ ਤੇਰਾ ਜੀ ਕਰਦਾ ਉੱਥੇ।
ਹਾਂ, ਲਿਆ ਮੈਂ ਪਾਉਣਾ।
ਯਾਰ ਤੂੰ ਹੱਥ ਨਾ ਲਾ ਸਾਡੀ, ਯਾਰ ਇਹ ਰੌਲਾ ਤੁਹਾਡਾ।
ਆ ਹੁਣ ਕਰੋ ਜੀ, ਹੁਣ ਆਊਗਾ।
ਇਹ ਆ ਲਓ
ਥੱਲੋਂ ਥੱਲੋਂ ਛੱਡ, ਥੱਲੋਂ ਚਲਾ ਨਾ ਬੋਕੀ ਜੀ ਕਰੋ।
ਹੈ 11 ਹੈ। ਹਾਂ, ਇਹ
ਉਹ ਪਤਾ ਕੀ ਹੈ ਉੱਪਰ 13 4।
ਹਾਂ
ਇੱਕ ਮਿੰਟ, ਅੱਜ ਕਿੰਨੀ ਤਰੀਕ ਹੈ? 21 ਤਰੀਕ ਹੈ। ਆ 7 ਦਿਨ ਬਾਅਦ ਆਹ ਹਾਲਾਤ ਨੇ। ਆਪਾਂ ਐ ਨਾ ਕਰੀ ਆਦਾ ਵੀ ਕਸੂਰ ਕੱਢੀਏ ਕਿ ਆਪਾਂ ਜਲਦੀ ਵੱਢ ਲਈਏ।
ਇਹ ਸਾਰ ਨਹੀਂ ਹੋਣੀ ਫਿਰ।
ਨਾ ਹੋਵੇ ਕੋਈ ਇੱਕ ਨਹੀਂ, ਨਹੀਂ ਇੱਕ ਵੀਰ ਜੀ, ਪਤਾ ਹੀ ਕੀ ਗੱਲ ਹੈ,
ਚਲੋ ਆ ਜਾਓ ਅੱਗੇ ਵਿਖਾਣੇ ਅੱਗੇ।
ਉਹ ਨਹੀਂ, ਪਤਾ ਕੀ ਹੈ,
ਮੈਂ ਵੀ ਨਾ ਉਹਨਾਂ ਦਾ ਕਸੂਰ ਨਾ ਕੱਢੀਏ ਇਕੱਲੇ ਦਾ।
ਨਹੀਂ ਬਾਈ, ਪਤਾ ਕੀ, ਕੱਲ 25,000 ਗੱਟਾ ਲਿਖਿਆ ਵੱਡੀ ਤੋਂ ਮੈਂ, ਉਹ ਕਿਸੇ ਨਾ ਕਿਸੇ ਤੇਰੀ ਨਹੀਂ ਤੁਲੀ, ਤੇਰੇ ਕਿਸੇ ਭਰਾ ਦੀ ਤੁਲੀ ਹੋਊਗੀ।
ਤੁਸੀਂ ਆ ਇੱਧਰ ਚੱਲੋ ਜੀ, ਅੱਗੇ ਖੇਤ ਵੇਖ, ਮੈਂ ਇੱਥੇ ਆ ਤੇ ਇਸ
ਹਾਂ ਹਾਂ, ਮਤਲਬ 25,000 ਗੱਟੇ ਦੀ ਮੈਂ ਫਿਗਰ ਦਿੱਤੀ ਆ।
25,000 ਗੱਟਾ ਸਾਰਾ ਤੁਲੇ ਨੀ ਮੰਡੀ ਸਰ ਤੁਲੇ।
ਸਰਕਾਰ ਨੇ ਸਾਰਾ ਕੁਝ ਦਿੱਤਾ, ਲਾਈਟਾਂ ਦਿੱਤੀਆਂ, ਪਾਣੀ ਦਿੱਤਾ, ਸਫਾਈ ਦਿੱਤਾ, ਸਾਰਾ ਠੇਕਾ ਲੈ ਲਿਆ, ਮੰਡੀ ਪੱਕੀ ਬਣਾਤੀ। ਹੋਰ ਕੀ ਚਾਹੀਦਾ ਸਰਕਾਰ ਕੀ ਦੇ? ਹਾਂਜੀ, ਹਾਂ ਦਿੱਤਾ ਨਾ, ਪਰ ਸਫਾਈ ਕਿੰਦੇ ਕਰਨੀ ਸੀ ਜੀ?
ਮੰਡੀ ਨਵੀਂ ਬਣਾ ਕੇ ਦਿੱਤੀ ਤੁਹਾਨੂੰ।
ਅੰਡੀ ਦੀ ਜਿਹੜੀ ਆ ਮਿੱਟੀ ਆ ਨਾਲ ਨਾਲ ਮੇਰੀ ਸਾਰੀ ਮਿੱਟੀ ਪਰ ਆ ਤੁੱਤੜ ਉੱਥੋਂ ਉੱਠਦੀ ਹੈ। ਉਹ ਚੰਦਰ ਸੇਠ ਨਾਲ ਕੱਲ ਗੱਲ ਪੈ ਗਈ, ਉਹ ਤੂੰ ਆ 15 ਕਿਉਂ ਸੱਜਾ ਨਾਲ ਲੜਾਈ ਜਾਂਦਾ, ਸਾਰੀ ਢੇਰੀਆਂ ਖਰਾਬ ਹੋ ਗਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਹੌਜ ਖਾਸ ਦੀ ਦਾਣਾ ਮੰਡੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਮੁਬਾਰਕਬਾਦ ਦਿੰਦਾ ਵੀ ਇਸ ਵਾਰ ਬਹੁਤ ਚੰਗੀ ਤੇ ਬੰਪਰ ਫਸਲ ਆਈ ਹੈ ਔਰ ਅਕਾਲ ਪੁਰਖ ਇਸੇ ਤਰ੍ਹਾਂ ਇਹਨਾਂ ਤੇ ਆਸ਼ੀਰਵਾਦ ਬਣਾਈ ਰੱਖੇ ਵੀ ਤਕਰੀਬਨ 55 55, 60 60 ਮਣ ਕਣਕ ਇਸ ਵਾਰ ਇੱਕ ਕਿੱਲੇ 'ਚ ਨਿਕਲੀ। ਸੋ 38,000 ਕਣਕ ਟੋਟਲ ਹੌਜ ਖਾਸ ਮੰਡੀ ਚੋਂ ਆਲਰੇਡੀ ਜਿਹੜੀ ਲਿਖੀ ਜਾ ਚੁੱਕੀ ਹੈ ਔਰ ਅੱਜ ਸਟ੍ਰਾਈਕ ਹੋਣ ਕਰਕੇ ਨਹੀਂ ਲਿਖੀ ਜਾ ਸਕਦੀ। ਕੱਲ੍ਹ ਤੋਂ ਰੈਗੂਲਰ ਕੰਮ ਸਟਾਰਟ ਹੋਏਗਾ ਔਰ ਟਰਾਂਸਪੋਰਟੇਸ਼ਨ ਵੀ ਜਲਦੀ ਸਟਾਰਟ।
ਕਿਸਾਨਾਂ ਦੀ ਮੌਕੇ ਤੇ ਮੁਸ਼ਕਲਾਂ ਸੁਣੀਆਂ ਗਈਆਂ ਨੇ, ਕੀ ਕੀ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ ਕਿਸਾਨਾਂ ਨੂੰ?
ਕਿਸਾਨਾਂ ਦੇ ਪੁੱਤਰ ਨੂੰ ਕਿਸਾਨਾਂ ਦੀ ਮਜਬੂਰੀ ਦਾ ਤਾਂ ਮੁਸ਼ਕਲਾਂ ਦਾ ਪਤਾ ਲੱਗ ਸਕਦਾ। ਸੋ ਜਿਹੜੀ ਜਿਹੜੀ ਵੀ, ਪਹਿਲੀ ਗੱਲ ਇਸ ਸਰਕਾਰ ਤੋਂ ਪ੍ਰੋਬਲਮ ਰਹਿੰਦੀ ਨਹੀਂ, ਮੈਨੂੰ ਨਹੀਂ ਲੱਗਦਾ ਵੀ ਸਰਕਾਰ ਵੱਲੋਂ ਕੋਈ ਕਮੀ ਹੈ। ਹਾਂ, ਕੁਦਰਤੀ ਕੋਈ ਇਸ ਵਾਰ ਕੋਈ ਜਿਵੇਂ ਮੋਇਸਚਰ ਦਾ ਇਸ਼ੂ ਬਣ ਗਿਆ, ਉਸ ਪਰਮਾਤਮਾ ਅੱਗੇ ਤਾਂ ਆਪਣਾ ਜ਼ੋਰ ਕੋਈ ਨਹੀਂ, ਪਰ ਫਿਰ ਵੀ ਸਰਕਾਰ ਇਹਨਾਂ ਦੇ ਨਾਲ ਲੈ ਕੇ ਜੋ ਜੋ ਕੰਮ ਹੋਣਾ ਉਹ ਪਹਿਲ ਦੇ ਆਧਾਰ ਤੇ ਕੀਤੇ।
ਜਿਹੜੀਆਂ ਮੁਸ਼ਕਲਾਂ ਦੱਸੀਆਂ ਨੇ ਕਿਸਾਨਾਂ ਦੁਆਰਾ, ਕੀ ਕਦੋਂ ਤੱਕ ਹੱਲ ਹੋ ਜਾਣ?
ਇੱਕ ਮੁਸ਼ਕਿਲ ਇਹਨਾਂ ਨੇ ਕਹੀ ਵੀ ਸਾਡੇ ਸਫਾਈ ਦਾ ਥੋੜ੍ਹਾ ਇਸ਼ੂ ਸੀ, ਉਹ ਮੈਂ ਦੁਬਾਰਾ ਹਦਾਇਤਾਂ ਕਰਤੀਆਂ, ਜਲਦੀ ਉੱਥੋਂ ਡਿਪਾਰਟਮੈਂਟ ਆ ਕੇ ਅੱਜ ਹੀ ਸਫਾਈ ਕੰਪਲੀਟ ਕਰ ਦੇਗਾ ਔਰ ਕੱਲ੍ਹ ਤੋਂ ਪ੍ਰੋਪਰ ਮੰਡੀ ਦੇ ਵਿੱਚ ਜਿਹੜੀ ਕਣਕ ਹੈ ਉਹ ਲਿਖੀ ਵੀ ਜਾਊਗੀ ਔਰ ਚੱਕੀ ਵੀ ਜਾਊਗੀ।
ਜੀ।
ਹਾਂ। ਚੰਗਾ ਜੀ।